ਹਾਂਜੀ guys, welcome to my new vlog. I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਣੀ ਜੀ ਕਣਕ ਕਰੰਡ ਹੋਣੀ ਸੀਗੀ ਤੇ ਅੱਜ ਟਰੈਕਟਰ ਲਿਆਇਆ ਫੜ ਕੇ ਐਂਟਰ, ਤੇ ਅਰਜਨ ਲੱਕੜ ਵਾਲੀ ਕਰਦਾ, ਜਾਲ ਫੇਰਦੇ ਹੈਗੇ। ਇਹਦੇ ਟਾਇਰ ਛੋਟੇ ਹੈਗੇ, ਤਾਂ ਕਰਕੇ ਇਹ ਟਰੈਕਟਰ ਮਗਰ ਜਾਲ ਪਾਵਾਂਗੇ। ਜੇ ਜਾਲ ਲੋਟ ਆ ਗਿਆ ਜਾਲ, ਨਹੀਂ ਸਾਗਾ ਪਾ ਲਾਂਗੇ ਤੇ ਕਰੰਟ ਭੰਨੀ ਜਾਊ ਉਹਦੇ ਨਾਲ। ਸੋ ਗਾਇਸ, ਪਹੁੰਚ ਗਏ ਜੀ ਤੇ ਹੁਣ ਪਾਉਣੇ ਇਹਦੇ ਮਗਰ ਕਿਰਾ ਦਾ ਜਾਲ। ਇਹ ਹੈ ਜੀ ਮੇਰਾ ਚਾਚਾ। ਗੇਅਰ ਟਾਪ ਹੀ ਲਾ ਕੇ ਰੱਖਣਾ ਪੈਂਦਾ ਗਾ, ਕਲਡੇ ਵਾਲੇ ਗੇਅਰ ਮੁੜ ਕੇ ਪੈਂਦਾ। ਬੰਨ ਦਿਆਂਗੇ। ਜਾਲ ਪਾ ਲਿਆ ਜੀ ਤੇ ਪਹਿਲਾਂ ਤਾਂ ਘਰੋਂ ਮਸਾਂ ਕੱਢਿਆ। ਆਹ ਜਿਹੜੀ ਲਿੰਕ ਹੈਗੀ ਇਧਰਲੇ ਪਾਸੇ ਵਾਲੀ, ਆਹ ਵਾਲੀ, ਇਹ ਟਾਇਰ ਨਾਲ ਲੱਗ ਜਾਂਦੀ ਸੀਗੀ। ਫਿਰ ਆਹ ਲਿੰਕ ਅੰਦਰਲੇ ਪਾਸੇ ਕਰਕੇ ਪਾਈ, ਕਿੱਲੀਆਂ ਛੋਟੀਆਂ ਪਾਈਆਂ। ਲਓ ਗਾਇਸ, ਖੇਤ ਆ ਗਏ ਜੀ ਤੇ ਇਹਦੇ ਵਿੱਚ ਮਾਰਨਾ ਇਹ ਜਾਲ। ਇਸ ਲਈ ਤੋਂ ਵੱਧ ਲਿਫਟ ਨਹੀਂ ਚੱਕਦਾ ਹੁਣ। ਲਓ ਗਾਇਸ, ਦੇਖ ਸਕਦੇ ਹੋ ਤੁਸੀਂ, ਚੱਲਦਾ ਤਾਂ ਵਧੀਆ ਹੈਗਾ। ਮਾੜੇ ਜਿਹੇ ਪਿੱਛੇ ਮੀਂਹ ਬਹੁਤ ਕੰਮ ਖਰਾਬ ਕਰ ਦਿੰਦਾ। ਟਰੈਕਟਰ ਦੇ ਵਧੀਆ ਟਾਇਰ ਛੋਟੇ ਹੋਣ ਕਰਕੇ ਵਧੀਆ ਲੱਗਦਾ ਗਾ ਜਾਲ। ਟਰੈਕਟਰ ਵੀ ਲੀਹਾਂ ਜਿਹੀਆਂ ਨਹੀਂ ਪਾਉਂਦਾ ਬਾਹਲੀਆਂ ਤੇ ਪੂਰਾ ਵਧੀਆ ਵੱਜਦਾ ਗਾ। ਜਦੋਂ ਦੀ ਇਹ ਜਾਲ ਨਾਲ ਪਰਾਲੀ ਇਕੱਠੀ ਕਰੀ ਹੈਗੀ, ਉਦੋਂ ਦਾ ਇਹ ਆਪਣੇ ਘਰ ਹੀ ਪਿਆ ਸੀ, ਤਾਂ ਕੰਮ ਆ ਗਿਆ। ਤੇ ਅੱਜ ਕੋਈ ਬੰਦੇ ਲੈਣ ਵੀ ਆਏ ਸੀਗੇ ਵੀ ਅਸੀਂ ਵੀ ਕਰੰਡ ਭੰਨਣੀ ਹੈਗੀ। ਤੇ ਅੱਜ ਅਸੀਂ ਹੁਣ ਬਸ ਆਪਣੇ ਤਾਂ ਤਿੰਨ ਚਾਰ ਕਿੱਲੇ ਹੀ ਹੈਗੇ, ਤਿੰਨ ਚਾਰ ਕਿੱਲੇ ਉਹ ਕਰਕੇ ਤੇ ਫਿਰ ਉਹਨਾਂ ਨੂੰ ਪਵਾ ਦਿਆਂਗੇ।
ਉਹ ਪੂਰਾ ਵਧੀਆ ਚੱਲਦਾ ਜਾਲ ਤੇ ਕਰੰਟ ਵੀ ਪੂਰੀ ਵਧੀਆ ਭੰਨੀ ਇਹਨੇ। ਟਰੈਟ ਵੀ ਕੋਈ ਐ ਨਹੀਂ ਵੀ ਬਾਹਲੀ ਦਾਬ ਦੇ ਕੇ ਚੱਲਦਾ ਵੀ ਓਰਿਆਂ ਤੇ ਦਾਬ ਦੇਈ ਜਾਂਦਾ ਹੈਗਾ, ਉੱਤੇ ਉੱਤੇ ਹੀ ਫਿਰਦਾ ਐ, ਪਾਣੀ 'ਚ ਨਹੀਂ ਵਕਤ ਫਿਰਦੀ ਹੁੰਦੀ। ਲਓ ਗਾਇਸ, ਇੱਧਰ ਤਾਂ ਜਾਲ ਮਾਰਤਾ ਜੀ, ਹੁਣ ਆਪਾਂ ਚੱਲਦੇ ਹਾਂ ਉੱਧਰ ਢਾਈ ਕਿੱਲਿਆਂ 'ਚ, ਉੱਥੇ ਜਾਲ ਮਾਰਦੇ ਹਾਂ। ਵਾਹਣ ਬਹੁਤ ਕਰੜਾ ਪਿਆ ਜੀ ਤੇ ਵਿੱਚ ਐ ਹਰੀ ਵੀ ਹੋਣ ਲੱਗ ਗਈ ਕਣਕ। ਐ ਸਮਾਂ ਦੀ ਵੱਧ ਪੰਗਾ ਹੋ ਜਾਂਦਾ ਗਾ, ਜੇ ਹੁਣ ਉਹ ਮਾਰ ਦਿਆਂਗੇ ਐ ਨਹੀਂ ਪਤਾ ਆਹ ਜਿਹੜਾ ਉੱਤੇ ਟੰਗੂਰ ਜਿਹਾ ਨਿਕਲਿਆ ਇਹ ਟੁੱਟ ਜੇ। ਦੇਖੋ ਹਰੀ ਹੁੰਦੀ ਆਉਂਦੀ ਆ ਵਿੱਚ ਵਿੱਚ ਤੇ ਵਾਹਣ ਵੀ ਕਰੜਾ ਗਾ, ਮੈਨੂੰ ਲੱਗਦਾ ਮਾਰਨਾ ਤਾਂ ਪਊਗਾ ਹੀ। ਆ ਇੱਥੇ ਤਾਂ ਪੂਰੀ ਵਧ ਗਈ ਆ ਦੇਖੋ। ਜੇ ਕੱਲ ਮਾਰਿਆ ਹੁੰਦਾ ਫਿਰ ਇਦੂ ਵਧੀਆ ਸੀਗਾ, ਊਂ ਤਾਂ ਵਧੀਆ ਹੈਗਾ, ਟੰਗੂਰ ਟੁੱਟਦਾ ਤਾਂ ਹੈ ਨਹੀਂ। ਜਿਵੇਂ ਇੱਥੇ ਮਾਰ ਕੇ ਲਗਾਏ ਆ। ਕਣਕ ਹਰੀ ਤਾਂ ਵਧੀਆ ਹੋਊਗੀ। ਆਹ ਦੇਖੋ, ਖਿੱਚਦਾ ਨਹੀਂ ਇਹ ਟੰਗੂਰ, ਕੱਲੀ ਉੱਤੋਂ ਪੋਲੀ ਕਰ ਦਿੰਦਾ। ਇੰਨੀ ਹਰੀ ਵੀ ਨਹੀਂ ਹੋਈ, ਬਸ ਕੋਈ ਕੋਈ ਹੋਰਾ ਜਿਹੀ ਹੈ, ਜਿਵੇਂ ਆਹ ਪਾਸਿਆਂ ਤੇ ਪੋਲਾ ਰਹਿ ਜਾਂਦਾ। ਆਹ ਦੇਖੋ ਤਾਂ ਗਾਇਸ ਜਾਲ ਮਾਰ ਕੇ ਆ ਗਏ ਤੇ ਹੁਣ ਚੱਲਦੇ ਆ ਘਰੇ। ਹਾਂ, ਹੁਣ ਟਰੈਕਟਰ ਛੱਡ ਕੇ ਆਉਣੇ ਆ ਜੀ। ਗਾਇਸ ਲਾਈਟ ਹੋ ਗਈ ਜੀ ਖਰਾਬ ਤੇ ਬਾਬਾ ਰੈਂਪੀ ਲੋਡ ਕਰਕੇ ਜਾਊਗਾ ਤੇ ਉਹਨੂੰ ਹੁਣ ਸਕੂਟਰੀ ਫੜਾ ਕੇ ਘਰੇ ਤੋਰ ਦਾਂਗੇ, ਲਾਈਟ ਲੋਡ ਕਰ ਦੂਗਾ, ਮੈਂ ਥੋੜਾ ਜਿਹਾ ਕਣਕ ਬੀਜ ਦੂੰਗਾ ਤੇ ਫਿਰ ਇਹਨਾਂ ਨਾਲ ਬਲੌਗ ਬਣਾ ਲਾਂਗੇ ਇੱਕ ਅੱਧਾ ਹੌਲੀ ਹੌਲੀ। Superseedeer ਨਾਲ ਤਾਂ ਟਰੈਕਟਰ ਸੜਕ ਤੇ ਨੱਚਦਾ ਹੀ ਆਉਂਦਾ, ਇੱਥੋਂ ਉਤਾਰਨਾ ਹੁਣ।
ਹੁਣ ਨਹੀਂ ਪੈਰ ਥੱਲੇ ਲਾਉਂਦਾ। ਡੂਢ ਗੱਟਾ ਬੀਜ ਦਾ ਪਾਇਆ ਹੈ ਤੇ ਡੂਢ ਪਾਇਆ ਹੈ ਡੀਏਪੀ ਦਾ। ਇੰਨਾ ਕੁ ਤਾਂ ਮੈਂ ਬੀਜਤਾ, ਕਿੱਲੇ ਵਾਂਗੂ, ਕਿੱਲੇ ਤੋਂ ਜ਼ਿਆਦਾ ਹੀ ਬੀਜਤਾ ਉਹ। ਹੁਣ ਚੱਲਦੇ ਆਂ ਘਰੇ।
ਅੱਜ ਦਾ ਬਲੌਗ ਐਂਡ ਕਰਦੇ ਹਾਂ ਜੀ ਇੱਥੇ। I hope ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਿਊ ਬਲੌਗ ਵਿੱਚ।